ਮੈਂ ਹਰਦੀਪ ਸਿੰਘ ਹਾਂ ਐ ਡੀਸੀ ਸਾਹਿਬ ਨੂੰ ਮਿਲਿਓ ਮੰਗ ਪੱਤਰ ਦਿੱਤਾ ਗਿਆ ਜੀ ਕਾਣਾ ਅੱਜ ਅਸੀਂ ਡੀਸੀ ਸਾਹਿਬ ਨੂੰ ਮਿਲੇ ਹਾਂ ਸਾਡੇ ਨਗਰ ਦੇ ਹੀ ਮੇਰੇ ਵੱਡੇ ਵੀ ਰਾਜਵੀਰ ਸਿੰਘ ਜੀ ਇਹਨਾਂ ਦਾ ਬੇਟਾ ਮਨਜਿੰਦਰ ਸਿੰਘ ਅੱਜ ਤੋਂ 2 ਸਾਲ ਪਹਿਲਾਂ ਦੁਬਈ ਗਿਆ ਸੀ ਦੋਜੀ ਰੋਟੀ ਕਮਾਉਣ ਵਾਸਤੇ ਉੱਥੇ ਕਿਸੇ ਕੋਲ ਲਿਫਟ ਮੰਗੀ ਗੱਡੀ ਵਿੱਚ ਇਹਦੇ ਵਿੱਚ ਬੈਠਾ ਕਿਸੇ ਦੇ ਨਾਲ ਉਹ ਗੱਡੀ ਚੋਰੀ ਦੇ ਹੋਣ ਕਰਕੇ ਇਸ ਬੱਚੇ ਨੂੰ ਲਈ ਸੀ ਪਤਾ ਅੱਗੇ ਪੁਲਿਸ ਦਾ ਨਾਕਾ ਸੀ ਤੇ ਪੁਲਿਸ ਨੇ ਇਹਨਾਂ ਦੇ ਬੱਚੇ ਨੂੰ ਗ੍ਰਿਫਤਾਰ ਕਰ ਲਿਆ ਕਿਉਂਕਿ ਉਹ ਬੰਦੇ ਜਿਹੜੇ ਗੱਡੀ ਚਲਾ ਰਹੇ ਸੀ ਉਹ ਛੱਡ ਕੇ ਭੱਜ ਗਏ ਸਨ 2 ਸਾਲ ਹੋ ਗਏ ਨੇ ਦੁਬਈ ਦੀ ਜੇਲ੍ਹ ਵਿੱਚ ਆ ਅਜੇ ਤੱਕ ਉਸ ਬੱਚੇ ਨੂੰ ਰਿਹਾਈ ਨਹੀਂ ਕੀਤਾ ਗਿਆ ਅੱਜ ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਅਮਰ ਸਰ ਜੀ ਨੂੰ ਇੱਕ ਮੰਗ ਪੱਤਰ ਦਿੱਤਾ ਹੈ ਜੋ ਪਦ੍ਰेश ਮਤਰਾਲਾ ਭਾਰਤ ਸਰਕਾਰ ਨੂੰ ਉਹ ਮੰਗ ਪੱਤਰ ਭੇਜਿਆ ਗਿਆ ਹੈ ਤਾਂ ਕਿ ਇਸ ਗਰੀਬ ਪਰਿਵਾਰ ਦੀ ਸੁਣਵਾਈ ਹੋ ਸਕੇ ਔਰ ਇਹਨਾਂ ਦਾ ਬੱਚਾ ਜਿਹੜਾ ਆ ਜਲਦ ਤੋਂ ਜਲਦ ਵਾਪਸ ਆ। ਸੋ ਡੀਸੀ ਸਾਹਿਬ ਨੇ ਕੀਤਾ ਆਸ਼ਵਾਸਨ ਦਿੱਤਾ ਇਸ ਮਾਮਲੇ ਦਾ। ਉਹਨਾਂ ਨੇ ਸਾਨੂੰ ਡਿਸਪੈਚ ਨੰਬਰ ਦੇ ਦਿੱਤਾ ਆ ਔਰ ਉਹਨਾਂ ਨੇ ਵੀ ਸੁਵਿਧਾ ਦਵਾਇਆ ਵਾ ਕਿ ਇਹ ਜਿਹੜਾ ਮੰਗ ਪੱਤਰ ਆ ਇਹ ਸਰਕਾਰ ਤੱਕ ਪਹੁੰਚਦਾ ਕਰਾਂਗੇ। ਸਾਨੂੰ ਆਸ ਆ ਕਿ ਭਾਰਤ ਸਰਕਾਰ ਇਸ ਬੱਚੇ ਨੂੰ ਜੋ ਸਾਡਾ ਬੱਚਾ ਮੁੰਜਿੰਦਰ ਸਿੰਘ ਇਹਨੂੰ ਵਾਪਸ ਲੈ ਕੇ ਆਉਣਗੇ। ਪਹਿਲਾਂ ਵੀ ਕਾਫੀ ਖਬਰਾਂ ਇਹਨਾਂ ਦੀ ਲੱਗੀਆਂ ਸਨ ਸੋਸ਼ਲ ਮੀਡੀਆ ਤੇ ਵੀ ਇਹਨਾਂ ਦੀ ਜੋ ਐਕਟੀਵਿਟੀ ਸਾਰੀ ਦਿਖਾਈ ਗਈ ਪਰ ਹੁਣ ਤੱਕ ਕਿਸੇ ਵੀ ਸ਼ਸਨ ਮੈਂਦੇ ਵੱਲੋਂ ਇਹਨਾਂ ਨੂੰ ਕੋਈ ਤਰ੍ਹਾਂ ਦਾ ਰਿਸਪੌਂਸ ਨਹੀਂ ਮਿਲਿਆ ਕਿ ਜਿਨ੍ਹਾਂ ਨੇ ਆ ਕੇ ਉਹਨਾਂ ਦੀ ਕੋਈ ਬਾਹ ਫੜੀ ਹੋਵੇ ਅਸੀਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੁਖੀ ਐਸ.ਬੀ. ਬਰਾਜੀ ਦੀ ਟੀਮ ਨਾਲ ਵੀ ਸੰਪਰਕ ਕੀਤਾ ਉਹਨਾਂ ਨੂੰ ਡਾਕੂਮੈਂਟ ਭੇਜੇ ਨੇ ਔਰ ਹੋ ਸਕਦਾ ਕਿ ਸਾਨੂੰ ਆਸ ਹੈ ਕਿ ਜਲਦ ਤੋਂ ਜਲਦ ਇਹਨਾਂ ਦਾ ਬੇਟਾ ਜਿਹੜਾ ਵਾਪਸ ਆਏ ਇਹ ਮੰਗ ਤੇ ਕਰਦੇ ਆ ਅਸੀਂ ਤੇ ਹੀ ਮੰਗ ਕਰਦੇ ਆ ਪੰਜਾਬ ਸਰਕਾਰ ਤੋਂ ਵੀ ਹੀ ਮੰਗ ਕਰਦੇ ਆਂ ਭਾਰਤ ਸਰਕਾਰ ਤੋਂ ਵੀ ਹੀ ਮੰਗ ਕਰਦੇ ਆਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੁਖੀ ਜੀ ਐਸ ਵੀ ਬਰਾਇਜੀ ਤੋਂ ਮੰਗ ਕਰਦੇ ਆਂ ਕਿ ਇਹਨਾਂ ਦਾ ਬੇਟਾ ਜਿਹੜਾ ਆ ਉਹ ਜਲਦ ਤੋਂ ਜਲਦ ਪੰਜਾਬ ਲੈ ਆਂਦਾ ਜਾਵੇ ਤਾਂ ਕਿ ਇਹ ਪਰਿਵਾਰ ਜਿਹੜਾ ਸਦਮੇ ਚੋਂ ਬਾਹਰ ਆ ਸਕੇ ਜਦੋਂ ਦੇਖੋ ਮੈਂ ਇਹਨਾਂ ਦੇ ਨਾਲ ਵਿਚਰਦਾ ਆਂ ਇਹਨਾਂ ਦੇ ਘਰ ਦੇ ਹਾਲਾਤ ਜਾਣਦਾ ਆਂ ਇੱਕ ਅਤਿ ਗਰੀਬੀ ਦੇ ਵਿੱਚੋਂ ਉੱਠ ਕੇ ਬੰਦਾ ਕਰਜ਼ਾ ਚੁੱਕ ਕੇ ਵਿਦੇਸ਼ ਭੇਜਦਾ ਆ ਤੇ ਉੱਥੇ ਜਾ ਕੇ ਇਸ ਤਰ੍ਹਾਂ ਦਾ ਕੋਈ ਭਾਰਾ ਵਾਪਰ ਜਾਂਦਾ ਜਿਹਦੇ ਨਾਲ ਘਾਰ ਹੀ ਉਲਟਾ ਹੋ ਜਾਂਦਾ ਆ ਇਹ ਘਰ ਦੇ ਰੋਟੀ ਰੋਟੀ ਬੰਦ ਹੋ ਜਾਂਦੀ ਆ ਉਲਟਾ ਕਰਕੇ ਦੀ ਮਾਰ ਹੀ ਠਾ ਜਾਂਦਾ ਆ ਅੱਜ ਜੋ ਪਰਿਵਾਰ ਸਦਮੇ ਵਿੱਚ ਆ ਸਾਨੂੰ ਤਾਂ ਇਸ ਚੀਜ਼ ਦਾ ਡਰ ਆ ਕਿ ਕੋਈ ਪਰਿਵਾਰ ਦਾ ਜੀ ਇਸ ਤਰ੍ਹਾਂ ਦਾ ਕੋਈ ਹੱਤਿਆਰ ਵਰਤ ਲੇ ਕਿਉਂਕਿ ਇਹਨਾਂ ਦੇ ਪਿਛੇ ਜੀ ਵੀ ਮੋਢੇ ਨੇ ਮੱਠੇ ਰਹਿੰਦੇ ਨੇ ਔਰ ਇਹ ਆਪ ਵੀ ਇਹ ਵਿਚਾਰਾ ਬਹੁਤ ਸਦਮੇ ਵਿੱਚ ਆ ਤਾਂ ਇਹ ਸਰਕਾਰ ਤੋਂ ਇਹੀ ਮੰਗ ਕਰਦੇ ਆ ਕਿ ਇਹਨਾਂ ਦੇ ਬੱਚੇ ਨੂੰ ਪੰਜਾਬ ਲਿਆਂਦਾ ਜਾਵੇ